ਅੰਮ੍ਰਿਤ ਪੀ।
ਦਸਵੇਂ ਗੁਰਾਂ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ। ਜੀ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ।
ਪੜੋ ਦਸਵੇਂ ਗੁਰਾਂ ਦੀਆਂ ਖੁਸ਼ੀਆਂ ਜੇ
ਲੈਣੀਆਂ,
ਖੰਡੇ ਵਾਲਾ ਅੰਮ੍ਰਿਤ ਪੀ। ਜੀ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ।
ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਬਾਟੇ ਵਾਲਾ ਅੰਮ੍ਰਿਤ ਪੀ। ਜੀ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ।
ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ। ਜੀ ਸੰਗ ਤੇ ਬਾਟੇ ਵਾਲਾ ਅੰਮ੍ਰਿਤ ਪੀ।
ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ
ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ। ਜੀ ਸੰਗ ਤੇ ਬਾਟੇ ਵਾਲਾ ਅੰਮ੍ਰਿਤ ਪੀ।
ਇੱਕ ਘੁੱਟ ਪੀਤਿਆਂ ਤੇ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਇਹਦੇ ਵਿੱਚ ਕੀ। ਜੀ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ। ਜੀ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ।
ਇੱਕ ਘੁੱਟ ਪੀਤਿਆਂ ਤੋਂ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਓ ਬਾਟੇ ਵਿੱਚ ਕੀ। ਜੀ ਸੰਗ ਤੇ ਪਤਾ ਨਹੀਂ ਓ ਬਾਟੇ ਵਿੱਚ ਕੀ।
ਘੁੱਟ ਪੀਤਿਆਂ ਤੇ ਅੱਖਾਂ
ਜਾਂਦੀਆਂ, ਪਤਾ ਨਹੀਂ ਬਾਟੇ ਵਿੱਚ ਕੀ। ਜੀ ਸੰਗ ਤੇ ਪਤਾ ਨਹੀਂ ਬਾਟੇ ਵਿੱਚ ਕੀ।
ਇਹ ਹੈ ਦਾਤ ਕਲਗੀਧਰ ਦੀ, ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਕਲਗੀਧਰ ਇਹ ਵੀ ਤੇ ਕਹਿੰਦੇ ਆ ਨਾ ਪੁੱਤਰ ਜੀ, ਸਿੱਖਾ, ਆ ਅੰਮ੍ਰਿਤ ਵਾਸਤੇ ਮੈਂ ਚਾਰ ਪੁੱਤ ਤੇਰੇ ਤੋਂ ਕੁਰਬਾਨ ਕੀਤੇ ਆ। ਕਦੀ ਦੇਖਿਆ ਜਦੋਂ ਮੈਂ ਆਪਣੇ ਪੁੱਤ ਅਜੀਤ ਸਿੰਘ ਦੇ ਤਨ ਉੱਤੇ ਇੰਨੇ ਤੀਰ ਖੁੱਭਦੇ ਦੇਖੇ ਆ, ਕਦੀ ਬਰਛੀਆਂ ਖੁੱਭਦੀਆਂ ਦੇਖੀਆਂ? ਮੈਂ ਉਹ ਪਿਤਾ, ਮੈਂ ਗੜ੍ਹੀ ਉੱਤੇ ਖਲੋਤਾ ਸਾਂ ਜਦੋਂ ਮੇਰੇ ਪੁੱਤ ਜੁਝਾਰ ਸਿੰਘ ਦੀ ਗਰਦਨ ਦੇ ਉੱਤੇ ਵਾਰ ਹੋਇਆ, ਮੇਰੇ ਪੁੱਤ ਜੁਝਾਰ ਸਿੰਘ ਦੇ ਮੁਖ ਵਿੱਚੋਂ ਲਹੂ ਚੋਂਦਾ ਮੈਂ ਦੇਖਿਆ।
ਮੈਂ ਉਹ ਪਿਤਾ ਹਾਂ, ਗੁਰੂ ਗੋਬਿੰਦ ਸਿੰਘ ਅੱਜ ਵੀ ਕਹਿੰਦਾ ਹੋਏਗਾ ਨਾ, ਮੈਂ ਕੀ ਵਾਅਦਾ ਕੀਤਾ ਸੀ ਤੇਰੇ ਨਾਲ? ਇੱਕੋ ਹੀ ਵਾਅਦਾ ਕੀਤਾ ਸੀ ਕਿ ਤੂੰ ਅੰਮ੍ਰਿਤ ਛਕ ਕੇ ਸਿੰਘ ਸੱਜ ਜਾ। ਮੈਂ ਤੇਰੇ ਚੋਂ ਆਪਣੇ ਪੁੱਤ ਦੇਖਣਾ ਚਾਹੁੰਦਾ ਸੀ। ਮੈਂ ਉਹ ਬਾਪ ਆ, ਮੈਂ ਉਹ ਬਾਪ ਹਾਂ, ਗੁਰੂ ਗੋਬਿੰਦ ਸਿੰਘ ਕਹਿੰਦਾ, ਮੈਂ ਆਪਣੇ ਫਤਿਹ ਸਿੰਘ ਨੂੰ ਜਿੰਨਾ ਪਿਆਰ ਕਰਦਾ ਸੀ, ਸ਼ਾਇਦ ਕੋਈ ਵੀ ਬਾਪ ਓਨਾ ਪਿਆਰ ਨਹੀਂ ਕਰਦਾ। ਛੋਟਾ ਸੀ ਨਾ, ਕਿੰਨੇ ਕੁ ਸਾਲਾਂ ਦਾ ਸੀ ਜਦੋਂ ਮਾਂ ਚਲੀ ਗਈ ਸੀ। ਮਾਂ ਚਲੀ ਗਈ ਹੋਵੇ ਤੇ ਆਪਾਂ ਨਹੀਂ ਕਹਿੰਦੇ, ਉਹ ਭਾਈ ਮਾਂ ਵਾਲਾ ਵੀ ਤੂੰ ਦੇਈਂ ਤੇ ਪਿਤਾ ਵਾਲਾ ਵੀ ਪਿਆਰ ਤੂੰ ਹੀ ਦੇਈਂ। ਮੇਰੇ ਫਤਿਹ ਸਿੰਘ ਨੂੰ ਪੁੱਛੋ, ਜਿੱਦੇ ਮੇਰੇ ਫਤਿਹ ਸਿੰਘ ਦੀਆਂ ਖਬਰਾਂ ਉੱਤੇ ਸਭ ਕੁਝ ਜਾਣਦੇ ਆ। ਮੇਰੇ ਫਤਿਹ ਸਿੰਘ, ਮੇਰੇ ਜੋਰਾਵਰ ਨੂੰ ਪੁੱਛੋ, ਜਦੋਂ ਠੰਡੇ ਪਾਣੀ ਦੇ ਵਿੱਚੋਂ ਲੰਘ ਕੇ ਗਏ ਸਾਂ, ਸਰਸਾ ਨੂੰ ਪਾਰ ਕੀਤਾ, ਤਨ ਦੇ ਕੱਪੜੇ ਵੀ ਗਿੱਲੇ ਹੋ ਗਏ ਸਨ। ਕਦੀ ਇਹ ਪੁੱਛਿਓ, ਜਦੋਂ ਸਾਰਾ ਪਰਿਵਾਰ ਮੇਰਾ ਖੇਰੂ ਖੇਰੂ ਸਰਸਾ ਦੇ ਕੰਢੇ ਹੋਇਆ, ਕੀ ਬੀਤੀ ਹੋਏਗੀ? ਮੈਂ ਉਹ ਪਿਤਾ ਹਾਂ, ਗੁਰੂ ਗੋਬਿੰਦ ਸਿੰਘ ਕਹਿੰਦਾ, ਮੇਰੇ ਪਿਤਾ ਨੇ ਵਸਾਇਆ ਸੀ ਅਨੰਦਪੁਰ, ਜਿਹਦੇ 'ਚ ਮੈਂ ਰਹਿਣ ਲਈ ਮੈਂ ਕਿਸੇ ਦਾ ਕੁਝ ਨਹੀਂ ਸੀ ਦੱਬਿਆ। ਮੈਂ 5 ਕਿੱਲੇ ਮੈਂ ਆਪਣਾ ਹੱਸਦਾ ਵਸਦਾ ਘਰ ਉਜਾੜ ਕੇ ਤੁਰਿਆ। ਤੇ ਕੀ ਦੇਖਦਾ ਸੀ? ਤੂੰ ਮੇਰਾ ਬਣੇਗਾ, ਤੂੰ ਮੇਰਾ ਬਣੇਗਾ, ਤੇਰੀ ਤੇ ਮੇਰੀ ਸਾਂਝ ਕਾਹਦੇ ਨਾਲ ਪਏਗੀ? ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਮੈਂ ਦੇਖਦਾ ਸਾਂ ਜਿੱਦੇ ਮੇਰੇ ਫਤਿਹ ਸਿੰਘ ਦੀ ਸ਼ਾਹ ਰਗ ਕੱਟੀ, 2.5 ਤੋਂ 3 ਮਿੰਟ ਮੇਰਾ ਫਤਿਹ ਤੇ ਮੇਰਾ ਜੋਰਾਵਰ ਧਰਤੀ ਤੇ ਕਿਵੇਂ ਤੜਫਦਾ ਮੈਂ ਦੇਖਿਆ। ਮੈਂ ਦੇਖਿਆ ਮੇਰੀ ਬਜ਼ੁਰਗ ਮਾਂ ਨੂੰ ਜਦੋਂ ਜ਼ਾਲਮਾਂ ਨੇ ਠੰਡੇ ਬੁਰਜ ਵਿੱਚੋਂ ਧੱਕਾ ਦੇ ਕੇ ਸੁੱਟਿਆ। 80 ਤੋਂ ਉੱਪਰ ਸਾਲਾਂ ਦੇ ਕਰੀਬ ਉਮਰ ਸੀ ਮਾਂ ਗੁਜਰੀ ਦੀ, ਜਿਹੜੀ ਆਰਾਮ ਬਿਸਤਰੇ ਵਿੱਚ ਕਰਨ ਵਾਲੀ ਸੀ ਮੇਰੀ ਮਾਂ ਦੀ, ਉਹ ਠੰਡੇ ਬੁਰਜ ਵਿੱਚ ਬੈਠ ਕੇ ਮੇਰੀ ਮਾਂ ਕੱਪੜਿਆਂ ਤੋਂ ਬਿਨਾਂ ਦਿਨ ਗੁਜ਼ਾਰਦੀ ਰਹੀ। ਉਹ ਮੇਰੀ ਮਾਂ ਜਿਹਨੂੰ ਮੈਂ ਕਦੀ ਕਹਿੰਦਾ ਹੋਵਾਂਗਾ, ਮਾਂ ਜੀ ਡਿੱਗ ਨਾ ਜਾਇਓ, ਸਰੀਰ ਵੱਡਾ ਹੋ ਗਿਆ, ਉਸੇ ਸਰੀਰ ਨੂੰ ਜ਼ਾਲਮਾਂ ਨੇ ਠੰਡੇ ਬੁਰਜ ਵਿੱਚੋਂ ਧੱਕਾ ਦੇ ਕੇ ਸੁੱਟਿਆ। ਜਿਹੜੇ ਬੱਚਿਆਂ ਨੂੰ ਮੈਂ ਕਹਿਣਾ, ਪੁੱਤ ਕੱਪੜੇ ਪਾ ਕੇ ਰੱਖੋ, ਸਰਦੀ ਆ ਗਈ ਆ, ਬੁੱਲ੍ਹ ਨੀਲੇ ਨਾ ਪੈ ਜਾਣ, ਕਹਿੰਦਾ ਜ਼ਾਲਮਾਂ ਨੇ ਛਮਕੀਆਂ ਲੈ ਕੇ ਨਾ, ਛਮਕੀਆਂ ਲੈ ਕੇ ਸਾਰਾ ਸਰੀਰ ਬੰਨ੍ਹ ਬੰਨ੍ਹ ਕੇ ਲਾਲ ਕਰ ਦਿੱਤਾ ਸੀ। ਜਿਹੜੇ ਬੱਚਿਆਂ ਨੂੰ ਮੈਂ ਕਹਿਣਾ, ਪੁੱਤ ਹੱਥਾਂ ਨੂੰ ਠੰਡ ਨਾ ਲੱਗੇ, ਜ਼ਾਲਮਾਂ ਨੇ ਹੱਥਾਂ ਦੇ ਪੋਟੇ ਵੀ ਬਰਨ ਕਰਕੇ ਰੱਖ ਦਿੱਤੇ।
ਜਿੱਦੇ ਮੈਨੂੰ ਮੇਰੇ ਬੱਚਿਆਂ ਦੀ ਮੌਤ ਦੀ ਖਬਰ ਮਿਲਦੀ ਹੈ, ਸ਼ਹਾਦਤ ਦੀ ਖਬਰ ਮਿਲਦੀ ਹੈ, ਮੈਂ ਤੇ ਕਾਹੀ ਦਾ ਬੂਟਾ ਤੀਰ ਨਾਲ ਪੁੱਟ ਕੇ ਸਬਰ ਕਰਕੇ ਕਹਿ ਲਿਆ ਸੀ, ਅੱਜ ਤੋਂ ਬਾਅਦ ਜ਼ੁਲਮ ਰਾਤ ਦੀ ਜੜ ਵੀ ਪੱਟੀ ਗਈ। ਤੇ ਮੈਂ ਤੇਰੇ ਚੋਂ ਆਪਣਾ ਅਜੀਤ ਦੇਖਣਾ ਚਾਹੁੰਦਾ, ਮੈਂ ਤੇਰੇ ਚੋਂ ਜੁਝਾਰ ਦੇਖਣਾ ਚਾਹੁੰਦਾ, ਮੈਂ ਤੇਰੇ ਚੋਂ ਜੋਰਾਵਰ ਦੇਖਣਾ ਚਾਹੁੰਦਾ, ਤੇਰੇ ਚੋਂ ਮੈਂ ਆਪਣਾ ਫਤਿਹ ਸਿੰਘ ਦੇਖਣਾ ਚਾਹੁੰਦਾ। ਮੈਂ ਤੈਨੂੰ ਇਹ ਗੱਲ ਕਹਿਣੀ ਚਾਹੁੰਦਾ ਵੀਰਾ, ਜੇ ਮੇਰੇ ਘਰ ਆਉਣਾ, ਰੋਜ਼ ਮੇਰੇ ਨਾਲ ਪਿਆਰ ਕਰਦਾ ਹੈ, ਮੈਨੂੰ ਉਹਦੇ ਬਹੁਤ ਖੁਸ਼ੀ ਹੋਏਗੀ ਜਿੱਦੇ ਤੂੰ ਮੇਰਾ ਬਣ ਕੇ ਆਏਗਾ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ।